ਮੇਰੇ ਪਿਆਰੇ ਫਰੀਦਕੋਟ ਜ਼ਿਲ੍ਹੇ ਦੇ ਨਿਵਾਸੀਓ, ਮੈਂ ਅੱਜ ਫਿਰ ਆਪ ਜੀ ਦੇ ਨਾਲ ਹਫ਼ਤਾਵਾਰੀ ਫੇਸਬੁੱਕ ਪ੍ਰੋਗਰਾਮ ਦੇ ਰਾਹੀਂ ਰੂਬਰੂ ਹੋ ਰਿਹਾ ਹਾਂ। ਜਿਵੇਂ ਕਿ ਆਪ ਜੀ ਨੂੰ ਪਤਾ ਹੈ ਕਿ ਮਿਸ਼ਨ ਅ, ਫਤਿਹ ਜੋ ਪੰਜਾਬ ਸਰਕਾਰ ਵੱਲੋਂ ਚਾਲੂ ਕੀਤਾ ਗਿਆ ਸੀ, ਇਸ ਦਾ ਮੇਨ ਮਕਸਦ ਇਹ ਹੈ ਕਿ ਕਰੋਨਾ ਦੇ ਉੱਪਰ ਜਿੱਤ ਪ੍ਰਾਪਤ ਕਰਨੀ ਔਰ ਇਸ ਕਰੋਨਾ ਨਾਂ ਨਾਂ ਦੀ ਬਿਮਾਰੀ, ਜਿਸ ਨੂੰ ਕੋਵਿਡ ਉੱਨੀ ਵੀ ਕਿਹਾ ਜਾਂਦਾ ਹੈ, ਇਸ ਦੇ ਉੱਪਰ ਜਿੱਤ ਪ੍ਰਾਪਤ ਕਰਨ ਲਈ ਅਸੀਂ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਟੀਮਾਂ ਬਣਾਈਆਂ ਸੀ। ਸਾਡੇ ਜ਼ਿਲ੍ਹੇ ਨੂੰ ਅਸੀਂ ਸਤਾਈ ਜ਼ੋਨ ਦੇ ਵਿੱਚ ਵੰਡਿਆ ਸੀ ਔਰ ਹਰੇਕ ਜ਼ੋਨ ਦੇ ਉੱਪਰ ਕੋਵਿਡ ਉੱਨੀ ਦੇ ਮੈਨੇਜਮੈਂਟ ਮੈਜਿਸਟਰੇਟ ਲਗਾਏ ਗਏ ਸੀਗੇ ਔਰ ਉਸ ਦੇ ਸਾਨੂੰ ਰਿਜ਼ਲਟ ਆਉਣੇ ਸ਼ੁਰੂ ਹੋ ਗਏ ਹੈ। ਮੈਂ ਦੱਸਣਾ ਚਾਹੁੰਦਾ ਹਾਂ ਕਿ ਹੁਣ ਜਿਵੇਂ ਆਪ ਸਭ ਜੀ ਨੂੰ ਪਤਾ ਹੈ ਕਿ ਕਰੋਨਾ ਦੇ ਉੱਪਰ ਕੰਟਰੋਲ ਵੱਧ ਅ, ਸਾਡਾ ਕੰਟਰੋਲ ਆ ਰਿਹਾ ਹੈ ਔਰ ਇੰਝ ਜਾਪਦਾ ਹੈ ਕਿ ਕਰੋਨਾ ਡਿਕਲਾਈਨ ਵੱਲ ਜਾ ਰਿਹਾ ਹੈ, ਲੇਕਿਨ ਸਾਨੂੰ ਇਸ ਵਿੱਚ ਹਾਲੇ ਕੋਈ ਵੀ ਢਿੱਲ ਵਰਤਣ ਦੀ ਲੋੜ ਨਹੀਂ। ਕਿਸੇ ਵੀ ਤਰ੍ਹਾਂ ਦੀ ਅਸਾਵਧਾਨੀ ਜਾਂ ਕਿਸੇ ਵੀ ਤਰ੍ਹਾਂ ਦੀ ਕੈਜੂਅਲ ਅਪਰੋਚ ਇਸ ਵਿੱਚ ਖਤਰਨਾਕ ਹੋ ਸਕਦੀ ਹੈ। ਹਲੇ ਵੀ ਸਾਨੂੰ ਸਭ ਨੂੰ ਚਾਹੀਦਾ ਹੈ ਕਿ ਅਸੀਂ ਜੋ ਅ, ਭਾਰਤ ਸਰਕਾਰ ਦੀਆਂ ਅਤੇ ਪੰਜਾਬ ਸਰਕਾਰ ਦੀਆਂ ਕਰੋਨਾ ਦੇ ਉੱਪਰ ਕਾਬੂ ਪਾਉਣ ਲਈ ਜੋ ਗਾਈਡਲਾਈਨਸ ਜਾਰੀ ਕੀਤੀਆਂ ਗਈਆਂ ਸੀ, ਜਿਵੇਂ ਕਿ ਫੇਸ ਮਾਸਕ ਪਾ ਕੇ ਰੱਖਣਾ, ਵਾਰ-ਵਾਰ ਹੱਥ ਧੋਣੇ ਔਰ ਇਸ ਤੋਂ ਇਲਾਵਾ ਛੇ ਫੁੱਟ ਦੀ ਦੂਰੀ, ਜਿਸ ਨੂੰ ਦੋ ਗਜ ਦੂਰੀ ਵੀ ਕਿਹਾ ਜਾਂਦਾ ਸੀ, ਉਹ ਮ- ਬਣਾਈ ਰੱਖਣੀ ਹੈ, ਭੀੜ ਭੜੱਕਾ ਨਹੀਂ ਹੋਣ ਦੇਣਾ ਬਾਜ਼ਾਰਾਂ ਦੇ ਵਿੱਚ। ਔਰ ਜਿਹੜੇ ਦੁਕਾਨਦਾਰ ਹੈ, ਉਹਨਾਂ ਨੂੰ ਚਾਹੀਦਾ ਹੈ ਕਿ ਜਦੋਂ ਉਹਨਾਂ ਦੀ ਦੁਕਾਨਾਂ ਦੇ ਉੱਪਰ ਗਾਹਕ ਆਉਣ ਤਾਂ ਉਹਨਾਂ ਨੂੰ ਪੂਰਾ ਛੇ ਫੁੱਟ ਦੀ ਦੂਰੀ ਬਣਾ ਕੇ ਰੱਖਣ। ਇਸ ਤੋਂ ਇਲਾਵਾ ਅਸੀਂ ਇਹ ਵੀ ਅ, ਪਹਿਲਾਂ ਵੀ ਅਸੀਂ ਮੀਨਸ ਕਰੋਨਾ ਦੇ ਉੱਪਰ ਕੰਟਰੋਲ ਕਾ ਪਾਉਣ ਲਈ ਅਸੀਂ ਅ, ਦੁਕਾਨਾਂ ਦੇ ਟਾਈਮ ਫਿਕਸ ਕੀਤੇ ਹੋਏ ਹੈ। ਜਿਵੇਂ ਆਪ ਜੀ ਨੂੰ ਪਤਾ ਹੈ ਕਿ ਹਲੇ ਵੀ ਰਾਤ ਨੂੰ ਛੇ ਸ਼ਾਮ ਨੂੰ ਛੇ ਵਜੇ ਤੋਂ ਲੈ ਕੇ ਸਵੇਰੇ ਪੰਜ ਵਜੇ ਤੱਕ ਕਰਫਿਊ ਲੱਗ ਰਿਹਾ ਹੈ ਔਰ ਦੁਕਾਨਾਂ ਦੇ ਅਸੀਂ ਸਾਰੇ ਟਾਈਮ ਦਿੱਤੇ ਆ। ਦੁਕਾਨਾਂ ਨੂੰ ਪੂਰੀ ਤਰ੍ਹਾਂ ਹਰੇਕ ਦੁਕਾਨਦਾਰ ਨੂੰ ਦੁਕਾਨ ਖੋਲ੍ਹਣ ਦਾ ਮੌਕਾ ਮਿਲਿਆ ਹੈ ਤਾਂ ਕਿ ਕਿਸੇ ਵੀ ਤਰੀਕੇ ਨਾਲ ਅਰਥ ਵਿਵਸਥਾ ਹੈ ਸਾਡੀ, ਉਸ 'ਤੇ ਕੋਈ ਅਸਰ ਨਾ ਪਵੇ। ਸਾਡੇ ਜ਼ਿਲ੍ਹੇ ਦੇ ਵਿੱਚ ਕੱਲ੍ਹ ਤੱਕ ਐਕਟਿਵ ਕੇਸ ਇੱਕ ਹਜ਼ਾਰ ਤਰਿਆਸੀ ਸੀ ਔਰ ਜਿਨ੍ਹਾਂ ਦੇ ਵਿੱਚੋਂ ਮੀਨਸ ਨੌ ਸੌ ਤੋਂ ਜ਼ਿਆਦਾ ਕੇਸ ਹੋਮ ਆਈਸੋਲੇਟਡ ਸੀਗੇ ਔਰ ਸਾਡੇ ਜ਼ਿਲ੍ਹੇ ਦੇ ਵਿੱਚ ਹੁਣ ਤੱਕ ਅ, ਜਿਹੜਾ ਹੈ ਮੀਨਸ ਦੋ ਸੌ ਛਿਆਹਠ ਅਨਫੋਰਚੂਨੇਟਲੀ ਡੈਥਸ ਹੋ ਚੁੱਕੀਆਂ। ਅਸੀਂ ਹੁਣ ਤੱਕ ਇੱਕ ਲੱਖ ਸੱਠ ਹਜ਼ਾਰ ਤੋਂ ਜ਼ਿਆਦਾ ਸੈਂਪਲ ਲਏ ਸੀ, ਜਿਸ ਵਿੱਚ ਬਾਰਾਂ ਹਜ਼ਾਰ ਪੰਜ ਸੌ ਨੱਬੇ ਤੋਂ ਜ਼ਿਆਦਾ ਜਿਹੜੇ ਮਰੀਜ਼ ਆ ਉਹ ਠੀਕ ਹੋ ਚੁੱਕੇ ਹੈ। ਸਾਡਾ ਜੋ ਕੋਵਿਡ ਰਿਕਵਰੀ ਰੇਟ ਹੈ ਮੋਰ ਦੈਨ ਨੱਬੇ ਪਰਸੈਂਟ ਹੈ। ਕੋਵਿਡ ਫੈਟੈਲਿਟੀ ਰੇਟ ਵੀ ਕਾਫੀ ਘੱਟ ਹੈ ਔਰ ਪੋਜ਼ੀਟਿਵ ਰੇਟ ਵੀ ਪੋਜ਼ੀਟਿਵਿਟੀ ਰੇਟ ਵੀ ਘੱਟ ਰਿਹਾ ਹੈ। ਹੁਣ ਤੱਕ ਸਾਡੇ ਜ਼ਿਲ੍ਹੇ ਦੇ ਵਿੱਚ ਇੱਕ ਲੱਖ ਵੀਹ ਹਜ਼ਾਰ ਦੇ ਕਰੀਬ ਵੈਕਸੀਨੇਸ਼ਨ ਕੀਤੀ ਜਾ ਚੁੱਕੀ ਹੈ ਔਰ ਵੈਕਸੀਨੇਸ਼ਨ ਦੇ ਵਾਸਤੇ ਅਸੀਂ ਸਾਰੇ ਪਿੰਡਾਂ ਦੇ ਵਿੱਚ ਵੀ ਟੀਮਾਂ ਭੇਜ ਰਹੇ ਹਾਂ। ਔਰ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸਾਡੇ ਜਿਹੜੇ ਫਰੀਦਕੋਟ, ਕੋਟਕਪੂਰਾ, ਜੈਤੋ ਜਾਂ ਸਾਡੇ ਮੇਨ ਤਿੰਨ ਸ਼ਹਿਰ ਹਨ। ਇਸ ਤੋਂ ਇਲਾਵਾ ਜਿਵੇਂ ਸਾਡੇ ਪੀ ਐਚ ਸੀ ਔਰ ਸੀ ਐਚ ਸੀ ਦੇ ਬਲਾ ਸੀ ਐਚ ਸੀ ਲੈਵਲ 'ਤੇ ਬਲਾਕਸ ਅਫੀਸਰ ਤੈਨਾਤ ਹਨ, ਜਿਨ੍ਹਾਂ ਨੂੰ ਐਸ ਐਮ ਓ ਕਿਹਾ ਜਾਂਦਾ ਹੈ। ਇਹ ਐਸ ਐਮ ਓ ਜਿਵੇਂ ਸਾਡੇ ਕਿ ਬਾਜਾਖਾਨਾ, ਜੰਡ ਸਾਹਿਬ, ਸਾਦਿਕ, ਇਹਨਾਂ ਸ਼ਹਿਰਾਂ ਦੇ ਵਿੱਚ ਸਥਿਤ ਹਨ ਔਰ ਇਹਨਾਂ ਇਹਨਾਂ ਵੱਲੋਂ ਪਿੰਡ ਪਿੰਡ ਵਿੱਚ ਜਾ ਕੇ ਅਸੀਂ ਅ, ਕੈਂਪ ਲਗਾਏ ਗਏ ਹੈ, ਵੈਕਸੀਨੇਸ਼ਨ ਦੇ ਕੈਂਪ ਸਾਡੇ ਚੱਲ ਰਹੇ ਹੈ ਔਰ ਉਹ ਸਾਨੂੰ ਉਸ ਦੇ ਵਿੱਚ ਕਾਫੀ ਸਫਲਤਾ ਮਿਲ ਰਹੀ ਹੈ।
ਸੋ ਇੱਕ ਵਾਰ ਫਿਰ ਮੈਂ ਆਪ ਸਭ ਨੂੰ ਅ, ਯਕੀਨ ਵੀ ਦਿਵਾਉਂਦਾ ਹਾਂ ਔਰ ਆਪ ਤੋਂ ਉਮੀਦ ਵੀ ਕਰਦਾ ਹਾਂ ਕਿ ਜਿਸ ਤਰ੍ਹਾਂ ਤੁਸੀਂ ਸਾਨੂੰ ਸਾਰਿਆਂ ਨੇ ਸਹਿਯੋਗ ਦਿੱਤਾ, ਫਰਦਰ ਸਹਿਯੋਗ ਦਿਓਗੇ, ਤਾਂ ਕਿ ਅਸੀਂ ਬੜੀ ਜਲਦੀ ਹੀ ਇਸ ਕਰੋਨਾ ਨਾਂ ਦੀ ਮਹਾਮਾਰੀ ਦੇ ਉੱਪਰ ਜਿੱਤ ਪ੍ਰਾਪਤ ਕਰ ਸਕੀਏ। ਜੈ ਹਿੰਦ।